ਇੱਕ ਸੇਵਾਦਾਰ ਨੇ ਨਾ ਇੱਕ ਮਹਾਂਪੁਰਖਾਂ ਨੂੰ ਪ੍ਰਸ਼ਨ ਕੀਤਾ, ਕਹਿਣ ਲੱਗਾ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੋਜ਼ਾਨਾ ਮੱਥਾ ਟੇਕਦੇ ਹਾਂ, ਇਹਦਾ ਰੋਜ਼-ਰੋਜ਼ ਮੱਥਾ ਟੇਕਣ ਦਾ ਕੀ ਲਾਭ ਆ? ਤੇ ਮਹਾਂਪੁਰਖ ਕਹਿਣ ਲੱਗੇ ਕਿ ਪਿਆਰਿਆ, ਰੋਜ਼-ਰੋਜ਼ ਮੱਥਾ ਟੇਕਣ ਦਾ ਲਾਭ ਪਤਾ ਕੀ ਆ? ਤੁਹਾਡੇ ਮਨ ਵਿੱਚ ਜਿੰਨੀਆਂ ਚਿੰਤਾਵਾਂ ਹੁੰਦੀਆਂ ਨਾ, ਉਹ ਸਾਰੀਆਂ ਤੁਹਾਡੇ ਮਸਤਕ ਵਿੱਚ ਹੁੰਦੀਆਂ, ਮੱਥੇ ਵਿੱਚ ਹੁੰਦੀਆਂ।
ਵਾਹਿਗੁਰੂ।
ਸੁਭਾਵਕ ਹੀ ਕਹਿ ਦਈਦਾ ਜੀ ਅੱਜ ਮੇਰਾ ਸਿਰ ਦੁਖ ਰਿਹਾ, ਮੈਂ ਬਹੁਤ ਟੈਨਸ਼ਨ 'ਚ ਹਾਂ, ਕਹਿ ਦਈਦਾ ਨਾ। ਕਹਿੰਦੇ ਜੀ ਜਿੰਨੀਆਂ ਚਿੰਤਾਵਾਂ ਤੇਰੇ ਮੱਥੇ ਵਿੱਚ ਨੇ, ਤੇ ਜਦੋਂ ਜਾ ਕੇ ਤੂੰ ਗੁਰੂ ਰਾਮਦਾਸ ਜੀ ਦੇ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਢਹਿ ਕੇ ਮੱਥਾ ਟੇਕਦਾ ਨਾ, ਤੇ ਫਿਰ ਤੇਰਾ ਮੱਥਾ ਤੇ ਮਹਾਰਾਜ ਜੀ ਦੇ ਚਰਨਾਂ ਨੂੰ ਲੱਗਦਾ ਹੀ ਆ, ਤੇਰੀ ਚਿੰਤਾਵਾਂ ਵੀ ਮਹਾਰਾਜ ਜੀ ਦੇ ਚਰਨਾਂ ਵਿੱਚ ਨਾਲ ਹੀ ਡਿੱਗ ਜਾਂਦੀਆਂ ਨੇ।
ਵਾਹ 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 ਵਾਹ।
ਤੇ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਇੱਕ ਨਜ਼ਰ ਜਿਹਦੇ ਉੱਤੇ ਹੋ ਜਵੇ, ਬਾਬਾ ਦੀਪ ਸਿੰਘ ਜੀ ਮਿਹਰਾਂ ਦੇ ਘਰ ਵਿੱਚ ਆ ਜਾਣ, ਜੁਗਾਂ ਜੁਗਾਂ ਦੇ ਪਾਪ ਕੱਟ ਦਿੰਦੇ ਨੇ।
ਵਾਹ ਜੀ ਵਾਹ।
ਮਹਾਰਾਜ ਜੀ ਦੀ ਐਸੀ ਬਖਸ਼ਿਸ਼ ਹੁੰਦੀ ਆ।